ਚੈੱਕ ਕਰ ਸਕਦੇ ਹੋ ਭਰਾ, ਤੋਰਾ ਤਾਰਾ ਕਰਮਾਂ ਵਾਲੀ ਦਾ। ਥਣ ਥੁਣ ਬਹੁਤ ਸੋਹਣਾ ਲੱਗਿਆ ਵਾ ਕਰਮਾਂ ਵਾਲੀ ਦਾ। ਲੋ ਜੀ, ਮੋੜ ਦੋ ਜੀ। ਲੋ ਜੀ, ਕੱਦ ਕਾਠ। ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਰਾਈਆ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਠਿੰਡਾ। ਬਾਈ ਕੋਲ ਸੂਣ ਵਾਲੀ ਗਾਂ ਵਿਕਾਊ ਆ ਜੀ, ਜ਼ਿਮੀਂਦਾਰ ਭਰਾ, ਕੋਈ ਵਪਾਰ ਦਾ ਕੰਮ ਨਹੀਂ ਬਾਈ ਤੇ ਘਰੇਲੂ ਵੈੜ ਵਿਕਾਊ ਆ। ਜੇ ਕਿਸੇ ਭਰਾ ਨੇ ਇਦਾਂ ਦੀ ਵੀਡੀਓ ਬਣਾਉਣੀ ਆ ਤਾਂ ਆਪਣਾ ਨੰਬਰ ਨੋਟ ਕਰੋ ਜੀ, 7528000355 ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਆ ਜੀ ਜਾਣਕਾਰੀ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਵੀਰ ਜੀ?
ਗੁਰਜੰਟ ਸਿੰਘ ਜੀ।
ਪਿੰਡ?
ਰਾਈਆ ਜੀ।
ਜ਼ਿਲ੍ਹਾ?
ਬਠਿੰਡਾ ਜੀ।
ਕਿਹੜੇ ਕਿਹੜੇ ਪਿੰਡ ਪੈਂਦੇ ਵੀਰੇ ਨੇੜੇ ਇੱਥੇ ਆਪਣੇ?
ਇਧਰ ਆਲੀ ਕੇ ਜੀ, ਬੱਲੋ।
ਹਾਂਜੀ।
ਢਵਾਲੀ।
ਠੀਕ ਆ। ਵੈੜ ਦੀ ਜਾਣਕਾਰੀ ਦਿਓ, ਕਿੰਨਵੇਂ ਸੂਏ ਸੂਣਾ ਜੀ ਨੇ?
ਤੀਜੇ ਸੂਏ ਸੂਣਾ ਜੀ ਹੁਣ ਇਹਨੇ।
ਕਿੰਨੇ ਦਿਨ ਬਾਕੀ ਹੈ ਜੀ?
ਇਹਦੇ ਜੀ 18 ਤਰੀਕ ਨੂੰ ਦਿਨ ਪੂਰੇ ਜੀ।
ਠੀਕ ਆ।
ਹਾਂਜੀ।
ਤੋਰ ਦੋ ਭਰਾ। ਲਓ ਜੀ, ਚੈੱਕ ਕਰ ਸਕਦੇ ਹੋ। ਪਿਛਲੇ ਸੂਏ ਦੁੱਧ ਵੀਰੇ?
ਇਹ ਤਾਂ 22 ਲੀਟਰ ਸੀਗਾ ਜੀ।
22 ਲੀਟਰ।
ਹਾਂਜੀ।
ਠੀਕ ਆ। ਲਓ ਜੀ, ਚੈੱਕ ਕਰ ਸਕਦੇ ਹੋ ਭਰਾ, ਤੋਰਾ ਤਾਰਾ ਕਰਮਾਂ ਵਾਲੀ ਦਾ। ਥਣ ਥੁਣ ਬਹੁਤ ਸੋਹਣਾ ਲੱਗਿਆ ਵਾ ਕਰਮਾਂ ਵਾਲੀ ਦਾ। ਲਓ ਜੀ, ਮੋੜ ਦੋ ਜੀ। ਲਓ ਜੀ, ਕੱਦ ਕਾਠ ਸੁਨੱਖ ਪੁਣਾ। ਲਓ ਜੀ, ਲਾਉਣ ਲੱਗੀ ਕਰਮਾਂ ਵਾਲੀ। ਅੱਜ ਹੋ ਗਈ 13 ਤਰੀਕ, 18 ਤਰੀਕ ਨੂੰ ਦਿਨ ਬਾਈ ਕਹਿੰਦਾ ਪੂਰੇ ਆ। ਟੀਕੇ ਟੂਕੇ ਦਾ ਪਤਾ ਵੀ ਕਿਹੜਾ ਭਰਾਇਆ ਵਾ?
ਸੈਕਸਡ ਸੀਮਨ ਲੱਗਿਆ ਵਾ ਜੀ।
ਹੈਂ?
ਸਰਕਾਰੀ ਵਾਲੇ ਸੈਕਸਡ ਸੀਮਨ ਜੀ।
ਸੈਕਸਡ ਸੀਮਨ?
ਹਾਂਜੀ।
ਲੋ ਭਰਾ, ਸੈਕਸਡ ਸੀਮਨ ਭਰਾਇਆ ਬੱਸੀ ਦੂ ਕਰਮਾਂ ਵਾਲੀ, ਠੀਕ ਹੈ ਨਾ। ਲਓ ਜੀ, ਹੁਣ ਤੁਹਾਨੂੰ ਜ਼ੂਮ ਕਰਕੇ ਵਿਖਾਉਣਾ ਥਣ ਲੇਵਾ। ਲਓ ਜੀ, ਚੈੱਕ ਕਰ ਸਕਦੇ ਹੋ, ਥਣ ਗੁਲਾਬੀ ਆ, ਠੀਕ ਹੈ ਜੀ। ਹਾਂਜੀ ਬਾਈ, ਰੇਟ ਇਹਦਾ?
ਰੇਟ ਫੋਨ ਤੇ ਹੋਊ ਜੀ।
ਰੇਟ ਜਾਇਜ਼ ਹੀ ਹੋਊਗਾ ਫੋਨ?
ਹਾਂਜੀ, ਹਾਂਜੀ।
ਲਓ ਜੀ, ਚੈੱਕ ਕਰ ਸਕਦੇ ਹੋ ਫੇਸ ਬਿਊਟੀ, ਚੰਗੀ ਜਾਤ ਵਾਲੀ ਆ, ਕੱਦ ਬੈੱਡ ਸੁੱਖ ਨਾਲ ਸੋਹਣਾ। ਬਾਈ ਦਾ ਨੰਬਰ ਲਿਖਾਂਗੇ ਟਾਈਟਲ ਵਿੱਚ। ਜਦੋਂ ਗਾਂ ਸੇਲ ਹੋ ਗਈ ਭਰਾ, ਆਪਾਂ ਨੰਬਰ ਕੱਟਾਂਗੇ, ਕਿਉਂਕਿ ਪਰਸਨਲ ਨੰਬਰ ਹੁੰਦੇ, ਕਈ ਭਰਾ ਫਿਰ ਬਾਹਲੇ ਫੋਨ ਆਉਣ ਲੱਗ ਜਾਂਦੇ ਆ, ਤੁਹਾਡਾ ਵੀ ਟਾਈਮ ਬਰਬਾਦ ਹੁੰਦਾ। ਠੀਕ ਹੈ ਜੀ। ਵੀਡੀਓ ਦੇਖਣ ਲਈ ਭੈਣ ਭਰਾਵਾਂ ਦਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ। ਮਿਲਦੇ ਆ ਕਿਸੇ ਨਵੀਂ ਵੀਡੀਓ 'ਚ। Okay, bye.